ਹਾਂਜੀ, ਹੁਣ ਜਿਹੜੀ ਇੱਕ ਤੁਹਾਨੂੰ ਖਬਰ ਸੁਣਾਉਣ ਜਾ ਰਹੇ ਹਾਂ, ਜੋ ਕਿ ਬਾਈ ਕੇਜਰੀਵਾਲ ਦੇ ਬਿਆਨ ਆ ਗਏ ਸਾਹਮਣੇ, ਜੋ ਕਿ ਵੋਟਾਂ ਦੇ ਮਾਮਲੇ ਨੂੰ ਲੈ ਕੇ ਕੀ ਕਹਿਣਾ। ਤਾਂ ਪਹਿਲਾਂ ਇੱਕ ਤੁਹਾਨੂੰ ਵੀਡੀਓ ਸੁਣਾਵਾਂਗੇ, ਬਣੇ ਰਹੋ ਚੈਨਲ ਤੇ, ਵੀ ਜਿਹੜਾ ਕਿ ਕੇਜਰੀਵਾਲ ਦਾ ਇੱਕ ਬਿਆਨ ਸੁਣਾਉਣ ਜਾ ਰਹੇ ਹਾਂ, ਵੀ ਜਿਹਦੇ ਵਿੱਚ ਕਹਿ ਰਿਹਾ ਵੀ ਆਸ਼ੂ ਨੂੰ ਵੋਟਾਂ ਪਾ ਕੇ ਤੁਹਾਨੂੰ ਕੀ ਮਿਲ ਜੂਗਾ, ਜੋ ਫੰਡ ਤਾਂ ਅਸੀਂ ਦੇਣਾ, ਉਹਦੇ ਕੋਲੇ ਕੀ ਆ। ਤਾਂ ਪਹਿਲਾਂ ਇੱਕ ਬਿਆਨ ਸੁਣਾ ਦਈਏ ਤੁਹਾਨੂੰ, ਬਹੁਤ ਵੱਡੇ ਬਿਆਨ ਆ ਗਏ ਸਾਹਮਣੇ, ਜੋ ਲੋਕ ਆਵਾਜ਼ ਟੀਵੀ ਚੈਨਲ, ਮਨਿੰਦਰ ਸਿੱਧੂ ਪੱਤਰਕਾਰ। ਪਹਿਲਾਂ ਇਹ ਤੁਹਾਨੂੰ ਵੀਡੀਓ ਸੁਣਾ ਦਈਏ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ। ਸੁਣੋ ਵੀਡੀਓ।
ਰਾਜਨੀਤਿਕ ਲੀਡਰ ਵੈਸੇ ਤਾਂ ਦੋਗਲੇ ਹੀ ਹੁੰਦੇ ਆ, ਪਰ ਜੇਕਰ ਅੱਜ ਦੇ ਸਮੇਂ ਕਿਸੇ ਲੀਡਰ ਨੂੰ ਦੋਗਲਿਆਂ ਦੀ ਸੂਚੀ ਦੇ ਵਿੱਚ ਪਹਿਲੇ ਨੰਬਰ ਤੇ ਰੱਖਣਾ ਹੋਵੇ ਤਾਂ ਉਹ ਹੋ ਸਕਦੇ ਆ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ। ਹੁਣ ਤੁਸੀਂ ਕਹੋਗੇ ਉਹ ਕਿਉਂ? ਉਹ ਲੁਧਿਆਣਾ ਇਲੈਕਸ਼ਨ 'ਚ ਲੋਕਾਂ ਨਾਲ ਵਿਚਰਦੇ, ਜਨਸਭਾ ਕਰਦੇ, ਇਹ ਗੱਲ ਕਹਿੰਦੇ ਕਿ ਆਸ਼ੂ ਨੂੰ ਵੋਟਾਂ ਨਾ ਪਾਇਓ, ਕੋਈ ਫਾਇਦਾ ਨਹੀਂ ਹੋਣਾ, ਫੰਡ ਤਾਂ Bhagwant maan ਨੇ ਦੇਣੇ ਆ, ਸਰਕਾਰ Bhagwant maan ਦੀ ਹੈ, ਆਸ਼ੂ ਨੂੰ ਕੋਈ ਫੰਡ ਨਹੀਂ ਮਿਲਣਾ, ਤੁਹਾਡਾ ਕੋਈ ਕੰਮ ਨਹੀਂ ਹੋਣਾ, ਕੋਈ ਫਾਇਦਾ ਨਹੀਂ ਸਰਕਾਰ ਤੋਂ ਬਿਨਾਂ ਐਮਐਲਏ ਚੁਣਨ ਦਾ। ਦੂਜੇ ਪਾਸੇ ਉਹ ਗੁਜਰਾਤ ਜਾਂਦੇ ਆ, ਗੁਜਰਾਤ ਜਦੋਂ ਆਪਣੇ ਉਮੀਦਵਾਰ ਦੇ ਹੱਕ 'ਚ ਪ੍ਰਚਾਰ ਕਰਦੇ ਆ ਤਾਂ ਉੱਥੇ ਉਹ ਦੂਜੀ ਉਦਾਹਰਨ ਦੇ ਦਿੰਦੇ ਆ ਕਿ ਭਾਜਪਾ ਦੀ ਸਰਕਾਰ ਸਾਰੇ ਗੁਜਰਾਤ ਦੇ ਵਿੱਚ ਆ, ਉੱਥੋਂ ਦੇ ਐਮਐਲਏ ਨੇ ਕਿੰਨੇ ਕੰਮ ਕਰਵਾ ਦਿੱਤੇ। ਕੰਮ ਕਰਵਾਉਣ ਲਈ ਸਰਕਾਰ ਦਾ ਐਮਐਲਏ ਹੋਣਾ ਜ਼ਰੂਰੀ ਨਹੀਂ ਹੁੰਦਾ, ਐਮਐਲਏ ਵੈਸੇ ਵੀ ਕੰਮ ਕਰਵਾ ਸਕਦਾ ਹੈ। ਤਾਂ ਹੁਣ ਇਸ ਤੋਂ ਵੱਡੀ ਦੋਗਲੀ ਉਦਾਹਰਨ ਕੀ ਮਿਲੂ ਕਿ ਇੱਕੋ ਸਮੇਂ ਦੋ ਬਾਈ ਇਲੈਕਸ਼ਨ, ਇੱਕ ਗੁਜਰਾਤ ਦੇ ਵਿੱਚ ਜਿਹੜੇ ਹੋ ਰਹੇ ਆ, ਇੱਕ ਪੰਜਾਬ 'ਚ ਹੋ ਰਹੇ ਆ। ਇੱਕ ਜਿਹੜੇ ਆ ਬਾਈ ਇਲੈਕਸ਼ਨ 'ਚ ਉਹਨਾਂ ਦਾ ਬਿਆਨ ਕੁਝ ਹੋਰ ਹੁੰਦਾ ਹੈ, ਦੂਜੇ ਬਾਈ ਇਲੈਕਸ਼ਨ 'ਚ ਬਿਆਨ ਕੁਝ ਹੋਰ ਹੁੰਦਾ ਹੈ। ਤੁਸੀਂ ਸੋਚਦੇ ਹੋਵੋਗੇ ਕਿ ਖਣੀ ਇਹ ਗੱਲ ਤੇ ਮੈਂ ਝੂਠ ਬੋਲ ਰਿਹਾ, ਪਰ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਗੁਜਰਾਤ ਦਾ ਅਰਵਿੰਦ ਕੇਜਰੀਵਾਲ ਦਾ ਬਿਆਨ ਸੁਣਾਉਣਾ ਹੈ।
कि आपकी तो सरकार नहीं है, आप काम कैसे कराओगे? सरकार तो भाजपा की है, आपका अगर एमएलए बन गया तो काम कैसे कराओगे? अरे 30 साल से तो तुम्हारे एमएलए थे, पूरे गुजरात के अंदर तो तुम्हारे एमएलए हैं, उन्होंने काम कराया क्या? अगर वो काम करा देते तो सड़कों का ये हालत थोड़ी होता, अगर वो काम करा देते तो बिजली की ये हालत थोड़ी होती, अगर वो काम करा देते तो पेपर लीक थोड़ी होते। काम कराने के लिए सरकार नहीं चाहिए, काम कराने के लिए दिल के अंदर दर्द चाहिए जनता को।
ਸੁਣ ਲਿਆ ਤੁਸੀਂ, ਇਹ ਗੱਲ ਨੂੰ ਗੌਰ ਨਾਲ ਸੁਣਿਆ। ਹੁਣ ਤੁਹਾਨੂੰ ਦੂਜਾ ਬਿਆਨ ਜਿਹੜਾ ਲੁਧਿਆਣੇ ਹੈ, ਗੁਜਰਾਤ ਦਾ ਬਿਆਨ ਸੀ।
क्या आशू आपका काम करा पाएगा? वो सोचने लग गया। मैंने उससे कहा कि आशू तुम्हारा काम नहीं करा सकता, क्योंकि सरकार Bhagwant maan की है। फंड अगर देने हैं तो Bhagwant maan फंड देंगे, पावर सारी आम आदमी पार्टी की है।
आशु के पास ना फंड है, ना आशु के पास पावर है। आपके इलाके में सड़क ठीक करानी है तो फंड चाहिए, स्ट्रीट लाइट लगवानी है तो फंड चाहिए, सीवर लगवाना है।
ਤਾਂ ਹੁਣ ਤੁਸੀਂ ਇੱਥੋਂ ਇੱਕ ਗੱਲ ਸਮਝ ਸਕਦੇ ਹੋ ਕਿ ਇੱਕ ਲੀਡਰ ਤੇ ਦੋ ਬਿਆਨ, ਇੱਕ ਗੁਜਰਾਤ ਦਾ ਤੇ ਇੱਕ ਲੁਧਿਆਣੇ ਦਾ, ਦੋਨਾਂ ਦੇ।
ਹਾਂਜੀ, ਇਹ ਜੋ ਕੇਜਰੀਵਾਲ ਸੀ, ਜੋ ਕਿ ਇੱਕ ਗੁਜਰਾਤ ਦਾ ਬਿਆਨ ਸੀ, ਇੱਕ ਪੰਜਾਬ ਦਾ ਲੁਧਿਆਣਾ ਦੇ ਵਿੱਚ ਆ। ਤੇ ਕਹਿਣ ਦਾ ਮਤਲਬ ਇਹਨਾਂ ਦਾ ਇਹ ਆ ਹੁਣ ਵੀ ਆਸ਼ੂ ਨੂੰ ਵੋਟਾਂ ਪਾ ਕੇ ਕੀ ਕਰੋਗੇ? ਆਸ਼ੂ ਨੂੰ ਕੋਈ ਫੰਡ ਨਹੀਂ ਮਿਲਣਾ। ਫੰਡ ਵੀ ਜੇ ਕੋਈ ਕੰਮ ਕਰਾਉਣਾ ਫੰਡ ਦੀ ਲੋੜ ਪਊਗੀ, ਜੇ ਕੋਈ ਸੀਵਰੇਜ ਪਾਉਣਾ ਤਾਂ ਫੰਡ ਦੀ ਲੋੜ ਪਊਗੀ। ਤਾਂ ਉਹ ਕਿਹਦੇ ਕੋਲੇ ਆ, ਪਾਵਰ ਕਿਹਦੇ ਕੋਲੇ ਆ ਜ਼ਿਆਦੇ? ਜੋ Bhagwant maan. ਤਾਂ ਇਹਨਾਂ ਨੂੰ ਵੋਟਾਂ ਪਾ ਕੇ ਤੁਹਾਨੂੰ ਕੀ ਮਿਲ ਜੂਗਾ, ਇਹ ਕਹਿਣਾ ਉਹਨਾਂ ਦਾ। ਕਹਿਣ ਦਾ ਮਤਲਬ ਇਹਦਾ ਸਿੱਧਾ ਸਾਫ਼ ਪਤਾ ਲੱਗਦਾ। ਇਹਨੂੰ ਹੁਣ ਦਿੱਲੀ ਚੋਂ ਤਾਂ ਕੱਢਤਾ ਲੋਕਾਂ ਨੇ, ਪਰ ਹੁਣ ਇਹ ਭਾਸ਼ਣ ਦੇ ਦੇ ਕੇ ਲੋਕਾਂ ਨੂੰ ਆਪਣੇ ਬੰਨੀ ਖਿੱਚਣਾ ਚਾਹੁੰਦਾ। ਸਿੱਧੀ ਗੱਲ ਕਹਿੰਦਾ ਵੀ ਪੰਜਾਬ ਤੇ ਅੱਖ ਰੱਖੀ ਹੋਈ ਆ। ਤੇ ਜੇ ਗੱਲ ਕਰੀਏ ਸੀਐਮ Bhagwant maan ਦੀ, ਪਹਿਲੇ ਨੰਬਰ ਤੇ ਆਪਾਂ ਤਾਂ ਇਹ ਕਵਾਂਗੇ ਵੀ ਜਿਹੜਾ ਇਹ ਦਿੱਲੀ ਵਾਲਾ ਲਾਲਾ, ਕੇਜਰੀਵਾਲ ਲਾਲਾ, ਨਾ ਇਹ ਤਿੰਨਾਂ ਚ ਨਾ 13 ਚ, ਦੂਜਾ ਨੰਬਰ ਇਹ ਖੁਦ ਇੱਕ ਮੁਜਰਮ ਆ, ਜੇਲ੍ਹ ਕੱਟੀ ਹੋਈ ਆ। ਤੇ ਤੀਜਾ ਨੰਬਰ ਜਿਹੜੇ ਦਿੱਲੀ ਵਾਲੇ ਲੋਕਾਂ ਨੇ ਇਹਨੂੰ ਦਿਲ 'ਚ ਕੱਢਤਾ ਚੰਗੀ ਤਰ੍ਹਾਂ, ਝਾੜੂ ਦੇ ਮਾਰੀ ਲੱਤ ਤੀਲਾ ਤੀਲਾ ਹੋ ਗਿਆ। ਤਾਂ ਹੁਣ ਇਹ ਹੁਣ ਪੰਜਾਬ ਦੇ ਵਿੱਚ ਜਿਵੇਂ ਸੀਐਮ Bhagwant maan ਦੇ ਮਗਰ, ਜਿਵੇਂ ਆਪਾਂ ਕਹਿ ਦਈਏ ਪੰਜਾਬੀ 'ਚ ਇੱਕ ਕੁੱਤਾ ਫਿਰਦਾ ਹੁੰਦਾ, ਉਹ ਆ। ਚਾਹੇ ਲੀਡਰ ਇਹ ਰਿਹਾ ਚਾਹੇ ਨਹੀਂ ਰਿਹਾ, ਪਰ ਪਹਿਲੇ ਨੰਬਰ ਤੇ ਇਹ ਕਵਾਂਗੇ ਆਪਾਂ ਇੱਕ ਮੁਜਰਮ ਵੀ ਹੈ ਇਹ, ਜੇਲ੍ਹ ਵੀ ਕੱਟੀ ਇਹਨੇ। ਇਹ ਦੇਸ਼ ਸਾਡਾ ਪੰਜਾਬ ਨੂੰ ਇਹ ਕੀ ਚਲਾਊਗਾ? ਪਹਿਲਾਂ ਤਾਂ ਇਹਨੂੰ ਪੰਜਾਬ 'ਚ ਦਖਲ ਦੇਣ ਦਾ ਇਹਨੂੰ ਕੋਈ ਹਰਜ ਨਹੀਂ। ਦੂਜਾ ਨੰਬਰ ਜਿਹੜਾ Bhagwant maan ਆ, ਪਹਿਲਾ ਭਾਸ਼ਣ ਇਹਦਾ ਹੁੰਦਾ, ਦੂਜਾ ਭਾਸ਼ਣ Bhagwant maan ਦਾ, ਪਹਿਲੇ ਨੰਬਰ ਤੇ ਇਹ ਦਿੰਦਾ। ਹੁਣ ਕਹਿਣ ਦਾ ਮਤਲਬ ਇਹਦਾ ਇਹ ਆ ਵੀ ਤੁਸੀਂ ਹੋਰ ਕਿਸੇ ਨੂੰ ਵੋਟਾਂ ਕਿਉਂ ਪਾਉਂਦੇ ਹੋ? ਇਹ ਕਹਿਣ ਦਾ ਮਤਲਬ ਸਿੱਧਾ ਹੀ ਸਾਫ਼ ਪਤਾ ਲੱਗਦਾ ਵੀ ਸਾਨੂੰ ਸਾਡਾ ਹਾਲੇ ਤੱਕ ਢਿੱਡ ਨਹੀਂ ਭਰਿਆ, 2.75 ਸਾਲ ਹੋ ਗਏ, ਅਸੀਂ ਲੁੱਟ ਕੇ ਹੋਰ ਖਾਣਾ ਪੰਜਾਬ ਨੂੰ। ਤਾਂ ਹੁਣ ਆ ਜਾਓ ਨਸ਼ੇ ਦੇ ਮੁੱਦਿਆਂ ਤੇ। ਇਹਨਾਂ ਨੇ ਸਰਕਾਰ ਚੁਣੀ ਸੀ ਜਿਹੜੀ ਸਾਡੇ ਲੋਕਾਂ ਨੇ ਨਵੀਂ ਵੀ ਕੁਝ ਚੰਗਾ ਕਰੂਗੀ। ਨਵੀਂ ਸਰਕਾਰ ਜਦੋਂ ਬਣੀ ਆ, ਕੀ ਰੱਖਿਆ ਸੀ ਮੁੱਦਾ? ਚਿੱਟੇ ਦਾ ਮੁੱਦਾ, ਵੀ ਪੰਜਾਬ ਦੇ ਵਿੱਚੋਂ ਨਸ਼ਾ ਅਸੀਂ ਮੁਕਤ ਕਰ ਦਾਂਗੇ। 26 ਜਨਵਰੀ ਨੂੰ ਲੋਕਾਂ ਨਾਲ ਵਾਅਦਾ ਹੁੰਦਾ ਵੀ ਪੰਜਾਬ 'ਚ ਚਿੱਟੇ ਦਾ ਸਫਾਇਆ ਕਰ ਦਾਂਗੇ। ਫਿਰ 31 ਮਈ ਤੱਕ ਕਿਹਾ ਸੀ ਇਹਨਾਂ ਨੇ, ਇਸੀ 2025 ਦੇ ਵਿੱਚ 31 ਮਈ ਤੱਕ ਸਫਾਇਆ ਹੋ ਜੂ, ਨਹੀਂ ਹੋਇਆ। ਹਾਲੇ ਤੱਕ ਪੰਜਾਬ ਦੇ ਵਿੱਚ ਨਸ਼ਾ ਬਹੁਤ ਵਿਕ ਰਿਹਾ। ਜਿਵੇਂ ਹੁਣ ਗੱਲ ਕਰੀਏ ਝੋਟਾ ਜਿਹੜਾ ਮਾਨਸਾ ਵਾਲਾ, ਉਹ ਵੀ ਕਹਿੰਦਾ ਵੀ ਤੁਸੀਂ ਕਹਿੰਦੇ ਹੋ ਚਿੱਟਾ ਬੰਦ ਹੋ ਗਿਆ, ਮੇਰੇ ਕੋਲ ਆਓ, ਮੈਂ ਦਿਖਾਉਣਾ ਤੁਹਾਨੂੰ ਕਿੱਥੇ ਕਿੱਥੇ ਵਿਕਦਾ। ਤਾਂ ਇਹਨਾਂ ਨੇ ਚਿੱਟੇ ਦਾ ਮੁੱਦਾ ਰੱਖ ਕੇ ਸਰਕਾਰ ਬਣਾਈ ਸੀ। ਇਹਨਾਂ ਨੂੰ ਪਤਾ ਸੀ ਵੀ ਲੋਕ ਪੰਜਾਬ ਦੇ ਵਿੱਚ ਨਸ਼ੇ ਨਾਲ ਜੂਝ ਰਹੇ ਆ, ਤਾਂ ਇਸ ਕਰਕੇ ਇਹ ਸਰਕਾਰ ਬਣਦੀ ਆ। ਤਾਂ ਫਿਰ ਜਦੋਂ ਇਹ ਸਰਕਾਰ ਬਣਦੀ ਤੇ ਜਿਹੜੀ ਹੁਣ ਇਹਨਾਂ ਨੂੰ ਪਤਾ ਸੀ ਵੀ ਸਾਡੇ 2 ਸਾਲ ਰਹਿ ਗਏ, ਤਾਂ ਇਹਨਾਂ ਨੇ ਚੰਗਾ ਕੁਝ ਨਹੀਂ ਕੀਤਾ, ਲੋਕਾਂ ਨੇ ਇਹਨਾਂ ਦੀ ਸਰਕਾਰ ਧਰਨੇ ਹੀ ਲਾਏ ਆ, ਖੱਜਲ ਖਰਾਬ ਹੋਏ ਆ ਤੇ ਕਿਸਾਨ ਮਜ਼ਦੂਰ ਸਾਰਿਆਂ ਨਾਲ ਹੀ ਧੱਕੇ ਹੋਏ। ਜੇ ਗੱਲ ਕਰੀਏ ਸ਼ੰਭੂ ਤੇ ਖਨੌਰੀ ਬਾਰਡਰ, ਸਾਰਿਆਂ ਨੂੰ ਪਤਾ, ਉਥੋਂ ਤਹਿਸ ਨਹਿਸ ਕਰਤਾ ਜਿਹੜਾ ਕਿਸਾਨਾਂ ਦਾ। ਤੇ ਜੇ ਗੱਲ ਕਰੀਏ ਇੱਕ ਇਹਨਾਂ ਨੇ ਮੀਟਿੰਗ ਦੇ ਬਹਾਨੇ ਬੁਲਾ ਕੇ ਕਿਸਾਨਾਂ ਨਾਲ ਬਹੁਤ ਧੱਕੇ ਹੋਏ ਆ, ਜੇਲ੍ਹਾਂ ਵੀ ਦਿਖਾਤੀਆਂ ਕਿਸਾਨਾਂ ਨੂੰ, 80-80 ਸਾਲ ਦੇ ਬਜ਼ੁਰਗ ਮਾਤਾ ਨੂੰ ਜੇਲ੍ਹਾਂ ਦਿਖਾਤੀਆਂ ਇਹਨਾਂ। ਜਿਹੜੇ ਹੁਣ ਅੱਜ ਦੇ ਬਿਆਨ ਆ ਇਹਦਾ ਕੇਜਰੀਵਾਲ, ਹੁਣ ਇਹ ਆ ਵੀ ਇਹਨੂੰ ਪਤਾ ਵੀ ਦਿੱਲੀ ਚੋਂ ਤਾਂ ਮੈਨੂੰ ਕੱਢਤਾ, ਕਿਵੇਂ ਨਾ ਕਿਵੇਂ ਮੈਂ ਪੰਜਾਬ ਦੇ ਵਿੱਚ ਆਪਣੇ ਪੈਰ ਪਸਾਰਾਂ, ਵੀ ਮੈਨੂੰ ਲੋਕ ਆਪਣੇ ਬੰਨੀ ਮੈਂ ਲੋਕ ਖਿੱਚਾਂ, ਪੰਜਾਬੀ ਚ ਕਹਿ ਦਈਏ ਜੀ। ਵੀ ਹੁਣ ਇਹਨੂੰ ਮਾਨ ਆ ਜੋ ਪਹਿਲਾ ਨੰਬਰ ਤਾਂ ਆਪਾਂ ਇਹ ਕਵਾਂਗੇ, ਇਹਨੂੰ ਨਾਲ ਕਿਉਂ ਰੱਖ ਰੱਖਿਆ? ਕਿਉਂਕਿ ਸਾਡੇ ਲੋਕ ਇਹਨੂੰ ਜਦੋਂ ਪਸੰਦ ਹੀ ਨਹੀਂ ਕਰਦੇ। ਹੁਣ 1.5 ਫੁੱਟ ਦਾ ਬੰਦਾ ਸਾਡੇ ਪੰਜਾਬ ਤੇ ਇੱਕ ਰਾਜ ਕਰਨ ਨੂੰ ਫਿਰਦਾ। ਜੇ ਗੱਲ ਕਰੀਏ ਹੁਣ ਸਿੱਧੇ ਪੰਜਾਬੀ 'ਚ ਕਹਿ ਦਈਏ ਆਪਾਂ ਵੀ 2 ਸਾਲ ਇਹਨਾਂ ਨੇ, 3 ਸਾਲ, 2.75 ਸਾਲ ਹੋ ਗਏ ਲੁੱਟਦਿਆਂ ਨੂੰ। ਜੇ ਗੱਲ ਕਰੀਏ ਆਪਦੀ ਪ੍ਰਾਪਰਟੀ, ਆਪਦਾ ਸਭ ਕੁਝ ਬਣਾ ਲਿਆ, ਕਰੋੜਾਂ ਰੁਪਏ ਇਹਨਾਂ ਨੇ ਆਪਦੇ ਅਕਾਊਂਟਾਂ 'ਚ ਵੀ ਕਰਾਈ ਬੈਠੇ ਆ। ਜਿਹੜੇ ਲੋਕ ਕਹਿੰਦੇ ਆ ਵੀ ਹਜੇ ਤੱਕ, ਜਿਹੜੇ ਲੋਕ ਹਜੇ ਵੀ ਇਹਨਾਂ ਨੂੰ ਵੋਟਾਂ ਪਾਉਣਾ ਚਾਹੁੰਦੇ ਆ, ਪਹਿਲੇ ਨੰਬਰ ਲੋਕਾਂ ਨੇ ਦੇਖ ਹੀ ਲਿਆ ਸਭ ਕੁਝ। ਇਹ ਨਵੀਂ ਸਰਕਾਰ ਚੁਣੀ ਸੀ ਵੀ ਕਿੰਨਾ ਕੁ ਕੁਝ ਚੰਗਾ ਹੋ ਗਿਆ। ਤਾਂ ਬਈ ਅੱਜ ਦੇ ਬਿਆਨ ਜਿਹੜੇ ਇਹ ਕੇਜਰੀਵਾਲ ਦੇ ਆ, ਕਹਿਣ ਦਾ ਮਤਲਬ ਲੋਕਾਂ ਨੂੰ, ਪੰਜਾਬ ਦੇ ਲੋਕਾਂ 'ਚ ਇੱਕ ਇਹ ਦਿਲਾਂ ਦੇ ਵਿੱਚ ਇੱਕ ਆਪਣੇ ਬੰਨੀਓਂ ਪਿਆਰ ਜਤਾਉਣਾ ਚਾਹੁੰਦੇ ਆ ਵੀ ਸਾਨੂੰ ਵੋਟਾਂ ਪੈਣ, ਕਿਉਂਕਿ ਉੱਥੋਂ ਮਾਰੀ ਲੱਤ ਲੋਕਾਂ ਨੇ ਦਿੱਲੀ ਵਾਲਿਆਂ ਨੇ। ਹੁਣ ਪੰਜਾਬ ਦੇ ਵਿੱਚ ਪੰਜਾਬ ਨੂੰ ਬਿਲਕੁਲ ਜਿਹੜਾ ਅੱਧਾ ਲੁੱਟ ਕੇ ਖਾ ਗਏ, ਜਿਹੜਾ ਕੁਝ ਰਹਿ ਗਿਆ 2 ਸਾਲਾਂ ਦੇ ਵਿੱਚ ਇਹ ਲੁੱਟ ਕੇ ਖਾ ਜਾਣਗੇ। ਜਿਹੜਾ ਇਹਨਾਂ ਨੇ ਹੁਣ ਵਾਅਦਾ ਕਰਿਆ ਸੀ ਲੋਕਾਂ ਨਾਲ ਵੀ ਚਿੱਟੇ ਦਾ ਸਫਾਇਆ ਕਰਦਾ, ਹਜੇ ਤੱਕ ਨਹੀਂ ਹੋਇਆ, 31 ਮਈ ਵੀ ਟੱਪ ਗਈ। ਤਾਂ ਹੁਣ ਇੱਕ ਨਵੀਂ ਮੁਹਿੰਮ ਚੱਕੀ ਹੈ ਜਿਹੜੀ ਨਸ਼ੇ ਤਸਕਰਾਂ ਦੇ ਘਰ ਢਾਏ ਜਾਂਦੇ ਆ। ਤਾਂ ਇਹ ਜੇ ਪਹਿਲਾਂ ਮੁਹਿੰਮ ਚੱਕ ਲੈਂਦੇ, ਸਾਡੇ ਜਿਹੜੇ ਨੌਜਵਾਨ ਚਿੱਟਿਆਂ ਨਾਲ ਮਰੇ ਆ, ਇੱਕ ਪਿੰਡ 'ਚੋਂ ਚਾਰ ਚਾਰ ਨੌਜਵਾਨ ਇੱਕ ਦਿਨ 'ਚ ਮਰਦੇ ਸੀ, ਤਾਂ ਉਹ ਅੱਜ ਮਰਦੇ ਨਹੀਂ ਸੀ, ਕਈ ਘਰ ਨਹੀਂ ਉੱਜੜਦੇ ਸੀ। ਤੇ ਜਿਹੜੇ ਅੱਜ ਦੇ ਵਿਚਾਰ ਆ ਬਈ ਇਹ ਕੇਜਰੀਵਾਲ ਦੇ, ਇਹ ਤੁਹਾਡੇ ਸਾਂਝੇ ਜ਼ਰੂਰ ਕਰਨੇ ਸੀ ਵੀ ਜਦੋਂ ਵੋਟਾਂ ਦਾ ਸਮਾਂ ਆਉਂਦਾ, ਉਦੋਂ ਇਹ ਵੱਡੇ ਵੱਡੇ ਭਾਸ਼ਣ ਕਰਕੇ ਲੋਕਾਂ ਨੂੰ ਆਪਣੀ ਤਰਫ ਖਿੱਚਦੇ ਆ, ਸਾਡੇ ਲੋਕ ਮਗਰ ਲੱਗਦੇ ਆ, ਫੇਰ ਉਹੀ ਹਾਲ ਹੋ ਜਾਂਦਾ ਵੋਟਾਂ ਪਵਾ ਕੇ। ਤਾਂ ਇਸ ਕਰਕੇ ਹੁਣ ਇਹ ਪੈਸੇ ਵੀ ਵੰਡਣਗੇ, ਬਹੁਤ ਕੁਝ ਕਰਨਗੇ। ਹਜੇ ਤਾਂ ਸਿਰਫ ਵੋਟਾਂ ਆਈਆਂ ਨਹੀਂ, ਉਦੋਂ ਪਹਿਲੇ ਹੀ ਵੰਡਣਾ ਸ਼ੁਰੂ ਕਰ ਦਿੱਤਾ ਇਹਨਾਂ ਨੇ ਪੈਸਾ ਧੇਲਾ ਸਭ ਕੁਝ। ਚਲੋ ਜੀ, ਅੱਜ ਦੇ ਵਿਚਾਰ ਤੁਹਾਡੇ ਸਾਂਝੇ ਜ਼ਰੂਰ ਕਰਨੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।